ਤਾਰੇ ਖੰਡ ਬ੍ਰਹਮੰਡ, ਨਾਮ ਕੇ ਤਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਤਾਰੇ ਸੁਨ ਗਿਆਨ ਧਿਆਨ।
ਤਖਤ ਦੇ ਮਾਲਕ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸੇ ਨੇ, ਕਾਰੋਬਾਰੀ ਅਸਥਾਨ ਤੇ ਮਹਾਰਾਜ ਦੇ ਪ੍ਰਕਾਸ਼ ਕਰਵਾਏ। ਆਪ ਜੀ ਦੀ ਪਵਿੱਤਰ ਬਾਣੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ। ਆਨੰਦ ਸਾਹਿਬ ਦੇ 6 ਪੌੜੀਆਂ ਦੇ ਪਾਠ ਹੋਏ ਨੇ। ਬਾਣੀ ਪੜ੍ਹਦੇ ਹਾਂ।
ਜਨ ਕਾ ਸੇਵਕ ਸੋ ਵਡਭਾਗੀ, ਜਨ ਕੇ ਸੰਗ ਏਕ ਲਿਵ ਲਾਗੀ। ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਦਿ ਸਚ।
ਹਾਂਜੀ ਸਰ, ਇੱਦਾਂ ਹੀ ਨਾਲ ਆ ਜਾਓ ਪਲੀਜ਼, ਫੋਟੋ ਕਰ ਦਈਏ। ਸੋ ਕੈਮਰਾ।
ਅੱਜ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ BETTER CHOICE MIGRATION ਦੇ ਨਾਮ ਤੋਂ ਉਹ ਪਰਮਾਤਮਾ ਨੇ ਸਾਡੇ ਬੱਚਿਆਂ ਨੂੰ ਇਹ ਕਾਰੋਬਾਰ ਬਖਸ਼ਿਆ ਔਰ ਕਾਰੋਬਾਰ ਦੇ ਵਿੱਚ ਵਾਧੇ ਬਖਸ਼ੇ ਦਾਤੇ ਨੇ। ਅੱਜ ਕਪੂਰਥਲੇ ਦੇ ਵਿੱਚ ਇਹ ਚੌਥਾ ਦਫ਼ਤਰ ਹੈ। ਪਰਿਵਾਰ ਨੇ ਗੁਰੂ ਮਹਾਰਾਜ ਦੇ ਚਰਨ ਪਰਸੇ, ਸੁਖਮਨੀ ਸਾਹਿਬ ਜੀ ਦੇ ਪਾਠ ਹੋਏ, ਅਰਦਾਸ ਔਰ ਸੱਚੇ ਪਾਤਸ਼ਾਹ ਮਹਾਰਾਜ ਤੋਂ ਹੁਕਮ ਲੈ ਕੇ ਅੱਜ ਇਸ ਕਾਰਜ ਦੀ ਆਰੰਭਤਾ ਹੋਈ ਹੈ। ਔਰ ਇੱਥੋਂ ਦੇ ਕਮਿਸ਼ਨਰ ਉਚੇਚੇ ਤੌਰ ਤੇ ਹਾਜ਼ਰੀ ਭਰ ਕੇ ਗਏ ਨੇ, ਮੇਰੇ ਵੱਡੇ ਵੀਰ ਸਰਦਾਰ ਨਿਰਮਲ ਸਿੰਘ ਜੀ ਪੱਤੜ ਤੇ ਲੰਡਨ ਹੋਟਲ ਵਾਲੇ ਪ੍ਰਧਾਨ ਸਾਹਿਬ, ਉਹ ਆਪ ਇੱਥੇ ਹਾਜ਼ਰ ਨੇ। ਮੈਂ ਇੱਥੇ ਆਪਣੇ ਬੱਚਿਆਂ ਨੂੰ ਵਧਾਈ ਦਿੰਦਾ, ਕਿਉਂਕਿ ਬੱਚੇ ਬੇਟਾ ਸਰਦਾਰ ਅਜੀਤ ਸਿੰਘ ਲੁਧਿਆਣੇ ਵਾਲਿਆਂ ਦਾ ਦਮਾਦ ਸਰਦਾਰ ਅਜੀਤ ਸਿੰਘ ਜੀ ਮੇਰੇ ਵੱਡੇ ਭਰਾ ਨੇ। ਔਰ ਅੱਜ ਇਹਨਾਂ ਖੁਸ਼ੀਆਂ ਦੇ ਵਿੱਚ ਮੈਂ ਪਰਿਵਾਰਕ ਤੌਰ ਤੇ ਵੀ ਆਇਆ ਔਰ ਗੁਰਦੁਆਰਾ ਬੰਗਲਾ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦੀ ਆਸਥਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹਨਾਂ ਦੇ ਕਾਰੋਬਾਰ ਵਿੱਚ ਬਰਕਤ ਪਾਉਣ, ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ ਔਰ ਜੋ ਇਹਨਾਂ ਦਾ ਇਸ ਕਾਰੋਬਾਰ ਦੇ ਵਿੱਚ ਪੁਰਾਣਾ ਤਜਰਬਾ ਤੇ ਸੇਵਾ ਹੈ, ਉਸੇ ਨੂੰ ਮੁੱਖ ਰੱਖ ਕੇ ਜੋ ਅੱਜ ਤੱਕ ਸੰਗਤ ਨੇ ਪਿਆਰ ਦਿੱਤਾ, ਜੋ ਬੱਚਿਆਂ ਨੇ ਵਿਸ਼ਵਾਸ ਕੀਤਾ, ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਬੱਚੇ ਇਹਨਾਂ ਤੇ ਵਿਸ਼ਵਾਸ ਪਰਿਵਾਰ ਕਰਨਗੇ, ਮਹਾਰਾਜ ਉਹਨਾਂ ਨੂੰ ਸਫਲਤਾ ਦੇਣਗੇ ਔਰ ਉਹ ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ। ਇਸ ਦਫ਼ਤਰ ਨੂੰ ਸਤਿਗੁਰੂ ਹਮੇਸ਼ਾ ਭਾਗ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਜਿਹੜਾ ਕਿ ਤੁਹਾਡੇ ਵੱਲੋਂ ਕਹਿ ਲਓ ਕਿ BETTER CHOICE IMMIGRATION Centre ਜਿਹੜਾ ਕਿ ਅੱਜ ਕਪੂਰਥਲਾ ਦੇ ਵਿੱਚ ਇੱਕ ਬ੍ਰਾਂਚ ਖੋਲ੍ਹੀ ਗਈ ਆ, ਆਉਣ ਵਾਲੇ ਟਾਈਮ 'ਤੇ ਪਬਲਿਕ ਨੂੰ ਕਿਸ ਤਰੀਕੇ ਨਾਲ ਇੱਥੋਂ ਮਤਲਬ ਕਿ ਕਹਿ ਲਓ ਕਿ ਸੁਵਿਧਾ ਜਿਹੜੇ ਕਿ ਦਿੱਤੇ ਜਾਊਗੇ?
migration. ਹਾਂਜੀ। ਹਾਂਜੀ, BETTER CHOICE MIGRATION ਜੀ ਲੁਧਿਆਣੇ, ਫਗਵਾੜੇ ਤੋਂ ਬਾਅਦ ਹੁਣ ਅੱਜ ਕਪੂਰਥਲੇ ਵਿੱਚ ਇਹਦੀ ਇਨੈਗੋਰੇਸ਼ਨ ਹੋਈ ਹੈ ਜੀ। ਗ੍ਰੈਂਡ ਓਪਨਿੰਗ ਸੈਰੇਮਨੀ ਸੀ ਤੇ ਸਾਡਾ ਮੇਨ ਮੋਟਿਵ ਹੈਗਾ ਆ ਕਿ ਜਿਹੜੇ ਸਟੂਡੈਂਟਸ ਇੱਥੋਂ ਜਾਣਾ ਚਾਹੁੰਦੇ ਨੇ ਜਾਂ ਸਕਿਲਡ ਇਮੀਗ੍ਰੈਂਟਸ ਜਾਣਾ ਚਾਹੁੰਦੇ ਨੇ ਪਰਮਾਨੈਂਟ ਰੈਜ਼ੀਡੈਂਸੀ ਦੇ ਉੱਪਰ, ਉਹਨਾਂ ਨੂੰ ਸਹੀ ਗਾਈਡੈਂਸ ਦਿੱਤੀ ਜਾਵੇ, ਬਿਲਕੁਲ ਜੈਨੂਇਨ ਗਾਈਡੈਂਸ ਦਿੱਤੀ ਜਾਵੇ। ਤੇ ਮੈਂ ਜਿਹੜਾ ਸਾਡਾ ਆਪਣਾ BETTER CHOICE MIGRATION ਦਾ ਹੈਗਾ, ਅਸੀਂ ਆਸਟ੍ਰੇਲੀਆ ਦੇ ਵਿੱਚ, ਜਰਮਨੀ ਦੇ ਵਿੱਚ, ਸਾਈਪਰਸ, ਫਿਨਲੈਂਡ, ਕੈਨੇਡਾ, USA, ਸਾਰੀਆਂ ਕੰਟਰੀਜ਼ ਦੇ ਵਿੱਚ ਡੀਲ ਕਰਦੇ ਹਾਂ। ਤੇ ਜੈਨੂਇਨ ਤੇ ਪ੍ਰੋਪਰ ਗਾਈਡੈਂਸ ਲਈ ਤੁਸੀਂ ਸਾਡੇ ਲੁਧਿਆਣੇ, ਫਗਵਾੜੇ ਜਾਂ ਹੋਰ ਕਪੂਰਥਲੇ ਬ੍ਰਾਂਚ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ।
ਸਰ, ਜ਼ਿਆਦਾਤਰ ਕੰਮ ਤੁਹਾਡੀ ਬ੍ਰਾਂਚ ਵੱਲੋਂ ਕਹਿ ਲਓ ਕਿ ਕਿਸ ਤਰੀਕੇ, ਮਤਲਬ ਕਿ ਟੂਰਿਸਟ ਕਿ ਸਟੱਡੀ ਕਿ ਵਰਕ ਪਰਮਿਟ ਕੀਤਾ ਜਾ ਰਿਹਾ?
ਨਹੀਂ, ਸਕਿਲਡ MIGRATION ਕਰਦੇ ਹਾਂ ਤੇ ਸਟੱਡੀ ਵੀਜ਼ਾ ਕਰਦੇ ਹਾਂ, ਟੂਰਿਸਟ ਵੀਜ਼ਾ ਕਰਦੇ ਹਾਂ। ਤੇ ਸਕਿਲਡ MIGRATION ਦੇ ਵਿੱਚ ਵਰਕ ਪਰਮਿਟ ਨਹੀਂ ਹੁੰਦੇ, ਪਰ ਜੇ ਤੁਹਾਡੇ ਕੋਲ ਸਕਿੱਲ ਹੈਗਾ ਆ ਤਾਂ ਫਿਰ ਬਹੁਤ ਤਰੀਕੇ ਨੇ, ਤੁਸੀਂ ਆਪਣੇ ਸਕਿੱਲ ਦੇ ਬੇਸ ਤੇ ਬਾਹਰ ਮਾਈਗ੍ਰੇਟ ਹੋ ਸਕਦੇ ਹੋ। ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਡਾਇਰੈਕਟ ਅਪਲਾਈ ਕਰ ਸਕਦੇ ਹੋ। ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਤਾਂ ਅਸੀਂ ਤੁਹਾਨੂੰ EMPLOYER ਦੇ ਨਾਲ ਟਾਈ ਅਪ ਕਰਵਾ ਸਕਦੇ ਹਾਂ।
ਕਹਿ ਲਓ ਕਿ ਅੱਜ ਕੱਲ੍ਹ ਬੱਚੇ ਗਲਤ ਕਹਿ ਲਓ ਕਿ ਏਜੰਟਾਂ ਦੇ ਹੱਥ ਚੜ੍ਹ ਵੀ ਜਾਂਦੇ ਆ ਤਾਂ ਖੱਜਲ ਖਰਾਬ ਵੀ ਹੁੰਦੇ ਆ, ਤਾਂ ਉਹ ਬੱਚਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚੈੱਕ ਕਰਨਾ ਜ਼ਰੂਰੀ ਹੈ ਜੀ, ਜਿਹੜੇ ਵੀ ਏਜੰਟ ਕੋਲੇ ਤੁਸੀਂ ਜਾ ਰਹੇ ਹੋ ਉਹ ਲਾਇਸੈਂਸ ਹੋਲਡਰ ਹੈ ਜਾਂ ਨਹੀਂ। ਪੰਜਾਬ ਦੇ ਵਿੱਚ ਇਮੀਗ੍ਰੇਸ਼ਨ ਦਾ ਲਾਇਸੈਂਸ ਹੋਣਾ ਮੈਂਡੇਟਰੀ ਹੈ ਤੇ ਜੇ ਤੁਸੀਂ ਕਿਸੇ ਵੀ ਏਜੰਟ ਕੋਲੇ ਆਪਣੀ ਫਾਈਲ ਲਗਵਾ ਰਹੇ ਹੋ, ਸਭ ਤੋਂ ਪਹਿਲਾਂ ਉਹਦਾ ਲਾਇਸੈਂਸ ਚੈੱਕ ਕਰੋ, ਕਿਉਂਕਿ ਮੋਸਟਲੀ ਏਜੰਟਸ ਜਿਹੜੇ ਹੈਗੇ ਨੇ ਲਾਇਸੈਂਸ ਹੋਲਡਰ ਨਹੀਂ ਹੈਗੇ। ਤੇ ਦੂਸਰਾ, ਜੇ ਤੁਸੀਂ ਆਸਟ੍ਰੇਲੀਆ ਜਾ ਰਹੇ ਹੋ, ਨਿਊਜ਼ੀਲੈਂਡ, ਕੈਨੇਡਾ, ਤੇ ਚੈੱਕ ਕਰੋ ਕਿ ਉਹ ਵਾਲੀ ਕੰਟਰੀ ਦਾ ਲਾਇਸੈਂਸ ਹੈਗਾ ਉਹ ਏਜੰਟ ਕੋਲ। ਸਾਡੀ BETTER CHOICE MIGRATION Australia based company ਆ। ਆਸਟ੍ਰੇਲੀਆ ਦੇ ਵਿੱਚ ਸਾਡਾ ਹੈੱਡ ਆਫਿਸ ਆ ਪਰਥ, ਵੈਸਟਰਨ ਆਸਟ੍ਰੇਲੀਆ ਦੇ ਵਿੱਚ।
ਤੇ ਅਸੀਂ ਆਸਟ੍ਰੇਲੀਆ ਦੇ ਵਿੱਚ ਰਜਿਸਟਰਡ ਮਾਰਾ ਏਜੰਟ ਹਾਂ, ਨਿਊਜ਼ੀਲੈਂਡ ਦੇ ਵਿੱਚ ਰਜਿਸਟਰਡ ਏਜੰਟ ਹਾਂ ਤੇ ਕੈਨੇਡਾ ਦੇ ਰਜਿਸਟਰਡ ਏਜੰਟ ਸਾਡੇ ਨਾਲ ਕੰਮ ਕਰਦੇ।
ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ, ਜਿਹੜਾ ਕਿ ਅੱਜ ਕੱਲ੍ਹ ਘਰ ਘਰ ਏਜੰਟ ਬਣੇ ਪਏ, ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ?
ਬਿਲਕੁਲ ਕੀਤੀ ਜਾਣੀ ਚਾਹੀਦੀ ਹੈ ਜੀ। ਜਿਹੜੇ ਲਾਇਸੈਂਸ ਹੋਲਡਰ ਨਹੀਂ ਹੈਗੇ, ਗਲਤ ਕੰਮ ਕਰਦੇ ਨੇ ਤੇ ਇਸ ਇੰਡਸਟਰੀ ਦਾ ਨਾਮ ਖਰਾਬ ਕਰ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਹਿ ਲਓ ਕਿ ਜਿਵੇਂ ਕਿ ਬਾਹਰਲੀ ਕੰਟਰੀ ਦੇ ਵਿੱਚ ਇੱਕ ਅਫਵਾਹ ਜ਼ਿਆਦਾ ਹੋਈ ਪਈ ਕਿ ਡਿਪੋਰਟ ਕੀਤਾ ਜਾ ਰਿਹਾ ਹੈ, ਤਾਂ ਬੱਚਿਆਂ ਦਾ ਕਿਤੇ ਨਾ ਕਿਤੇ ਰੁਝਾਨ ਘੱਟਦਾ ਜਾ ਰਿਹਾ ਵਾ?
ਨਹੀਂ, ਬਿਲਕੁਲ ਨਹੀਂ ਜੀ, ਰੁਝਾਨ ਓਨਾ ਹੀ ਹੈ ਜੀ। ਜਿਹੜਾ ਸੋਸ਼ਲ ਮੀਡੀਆ ਤੇ ਉਹਦੇ ਤੇ ਦੋਨੇ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤੁਹਾਨੂੰ, ਸਹੀ ਇਨਫੋਰਮੇਸ਼ਨ ਵੀ ਮਿਲੂਗੀ ਤੇ ਗਲਤ ਵੀ ਮਿਲੂਗੀ। ਜਿਹੜੇ ਬੱਚੇ ਮਿਹਨਤੀ ਨੇ, ਕਰੀਅਰ ਬਣਾਉਣਾ ਚਾਹੁੰਦੇ ਨੇ, ਜੈਨੂਅਨ ਸਟੱਡੀ ਕਰਦੇ ਨੇ ਬਾਹਰ ਜਾ ਕੇ, ਉਹਨਾਂ ਲਈ ਹਜੇ ਵੀ ਬਹੁਤ ਜ਼ਿਆਦਾ ਆਪਸ਼ਨਸ ਨੇ ਤੇ ਫਿਊਚਰ ਬਹੁਤ ਬ੍ਰਾਈਟ ਆ ਬਾਹਰ ਜਾ ਕੇ। ਜਿਹੜੇ ਬੱਚਿਆਂ ਨੇ ਜਾ ਕੇ ਸਟੱਡੀ ਕੰਪਲੀਟ ਨਹੀਂ ਕੀਤੀ ਜਾਂ ਜੋਬਸ ਆਪਣੀ ਫੀਲਡ ਦੇ ਵਿੱਚ ਨਹੀਂ ਕੀਤੀਆਂ, ਫਿਰ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ।
ਬੱਚਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੂੰਗਾ, ਇਹ ਚਾਹੁੰਦੇ ਆ ਕਿ ਇਹ ਆਉਣ ਵਾਲੇ ਟਾਈਮ 'ਚ ਤੁਹਾਡੇ ਦਫ਼ਤਰ ਦੇ ਵਿੱਚ ਵਿਜ਼ਿਟ ਕਰਨ, ਕਿਸ ਤਰੀਕੇ ਨਾਲ ਤੁਹਾਡੇ ਕੋਲ ਇਨਫੋਰਮੇਸ਼ਨ ਕਲੈਕਟ ਕਰ ਸਕਦੇ?
ਬਿਲਕੁਲ ਜੀ, ਅਸੀਂ ਦੇਖੋ ਸਿਰਫ ਵੀਜ਼ਾ ਨਹੀਂ ਲਗਵਾਉਂਦੇ, ਪੂਰੀ ਉਹਦੀ ਕਰੀਅਰ ਦੀ ਕੰਸਲਟੇਸ਼ਨ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਗਾਈਡੈਂਸ ਦੇਵਾਂਗੇ। ਉਹਨਾਂ ਦੀ ਇੱਥੇ ਜੋ ਇੰਡੀਆ ਵਿੱਚ ਸਟੱਡੀ ਹੈਗੀ ਆ, ਉਹਦੇ ਬੇਸ 'ਤੇ ਉਹਨਾਂ ਨੂੰ ਉੱਥੇ ਜਾ ਕੇ ਕਿਹੜੀ ਸਟੱਡੀ ਕਰਨੀ ਚਾਹੀਦੀ ਆ ਜਿਹਦੇ ਨਾਲ ਉਹਨਾਂ ਦਾ ਕਰੀਅਰ ਵੀ ਬਣੇ ਤੇ ਪਰਮਾਨੈਂਟ ਰੈਜ਼ੀਡੈਂਸੀ ਵੀ ਮਿਲੇ ਉਹਨਾਂ ਨੂੰ, ਉਹ ਸਾਰੀ ਅਸੀਂ ਉਹਨਾਂ ਨੂੰ ਐਡਵਾਈਸ ਦੇਵਾਂਗੇ।